ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਤੇ ਉਧਰ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਬਰੈਂਪਟਨ ਰੋਲਿੰਗ ਐਕਸ ਡਰਾਈਵ ਤੇ ਹੋਈ ਸੀ ਗੋਲੀਬਾਰੀ, ਭਗੌੜੇ ਦੋਵੇਂ ਨੌਜਵਾਨਾਂ ਨੂੰ ਕੀਤਾ ਕਾਬੂ। ਪਾਕਿਸਤਾਨ ਦੇ ਵਿੱਚ ਵਿਨਾਸ਼ਕਾਰੀ ਹੜ੍ਹਾਂ ਦੀ ਸਥਿਤੀ, ਕੈਨੇਡਾ 'ਚ ਬੈਠੇ ਮੁਸਲਿਮ ਭਾਈਚਾਰੇ ਨੇ ਵਧਾਇਆ ਮਦਦ ਦਾ ਹੱਥ। ਇੰਪੋਰਟ ਕੀਤੇ ਭੋਜਨ ਦੇ ਉੱਤੇ ਲਗਾਏ ਗਏ ਸੀ ਕੈਨੇਡਾ ਦੇ ਲੇਬਲ, ਗਰੋਸਰਸ ਦੇ ਖਿਲਾਫ ਕਸਟਮਰਸ ਨੇ ਕੀਤੀ ਸ਼ਿਕਾਇਤ। BCGU ਦੇ ਵੱਲੋਂ ਹੜਤਾਲ ਦਾ ਨੋਟਿਸ ਜਾਰੀ, 34,000 ਤੋਂ ਵੱਧ ਕਰਮਚਾਰੀ ਹੋਣਗੇ ਹੜਤਾਲ ਦੇ ਉੱਤੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਬਰੈਂਪਟਨ ਰੋਲਿੰਗ ਐਕਸ ਡਰਾਈਵ ਦੇ ਉੱਤੇ ਇੱਕ ਰਿਹਾਇਸ਼ ਤੇ ਗੋਲੀਬਾਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਜੁਲਾਈ ਦੇ ਵਿੱਚ ਇਹ ਘਟਨਾ ਵਾਪਰੀ ਸੀ ਤੇ ਉਸ ਤੋਂ ਬਾਅਦ ਹੀ ਦੋਸ਼ੀ ਮੰਨੇ ਜਾਂਦੇ ਦੋਵੇਂ ਹੀ ਪੰਜਾਬੀ ਮੂਲ ਦੇ ਨੌਜਵਾਨ ਭਗੌੜੇ ਕਰਾਰ ਕਰ ਦਿੱਤੇ ਗਏ ਸੀ ਤੇ ਹੁਣ ਇਹਨਾਂ ਨੂੰ ਪੀਲ ਰੀਜਨਲ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਮਿਲੀ ਹੈ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਦੋ ਰਿਹਾਇਸ਼ਾਂ ਤੇ ਅੰਨ੍ਹੇਵਾਹ ਗੋਲੀਆਂ ਇਹਨਾਂ ਦੇ ਵੱਲੋਂ ਚਲਾਈਆਂ ਗਈਆਂ ਸੀ। ਫਿਲਹਾਲ ਮਾਮਲਾ ਅਦਾਲਤ ਦੇ ਵਿੱਚ ਹੈ ਔਰ ਹਿਰਾਸਤ ਦੀ ਸੁਣਵਾਈ ਵਾਸਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਰੈਂਪਟਨ ਰੋਲਿੰਗ ਐਕਸ ਡਰਾਈਵ ਤੇ ਰਿਹਾਇਸ਼ ਤੇ ਗੋਲੀਬਾਰੀ ਮਾਮਲੇ 'ਚ ਭਗੌੜੇ ਹੁਸਨਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਜੁਲਾਈ ਮਹੀਨੇ 'ਚ ਇਹਨਾਂ ਵੱਲੋਂ ਦੋ ਰਿਹਾਇਸ਼ਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਦੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਤੇ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ। ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਦੋਵੇਂ ਇੱਕ ਕਾਲੇ ਰੰਗ ਦੀ ਗੱਡੀ ਦੇ ਵਿੱਚ ਉੱਥੋਂ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ 13 ਜੁਲਾਈ ਨੂੰ ਵਿਨੀਪੈਗ ਪੁਲਿਸ ਸਰਵਿਸ ਦੀ ਮੇਜਰ ਕ੍ਰਾਈਮ ਯੂਨਿਟ ਨੇ ਵਿਨੀਪੈਗ ਮੈਨੀਟੋਬਾ 'ਚ ਸ਼ੱਕੀ ਵਾਹਨ ਦਾ ਪਤਾ ਲਗਾਇਆ, ਜਿਸ ਨਾਲ ਇੱਕ ਸ਼ੱਕੀ ਦੀ ਪਛਾਣ ਹੋਈ। ਜਾਂਚਕਰਤਾਵਾਂ ਨੇ ਵਿਨੀਪੈਗ 'ਚ ਜਾਂਚ ਕਰਦਿਆਂ ਹੋਇਆਂ 23 ਸਾਲਾ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿਸ ਨੂੰ 26 ਅਗਸਤ ਨੂੰ ਓਂਟਾਰੀਓ ਲਿਆਂਦਾ ਗਿਆ ਸੀ। 27 ਜੁਲਾਈ ਨੂੰ ਮਿਸੀਸਾਗਾ 'ਚ ਇੱਕ ਟ੍ਰੈਫਿਕ ਸਟਾਪ ਤੋਂ ਬਾਅਦ ਦੂਜੇ ਸ਼ੱਕੀ ਦੀ ਪਛਾਣ ਕੀਤੀ ਗਈ ਤੇ ਮਿਸੀਸਾਗਾ ਦੇ 20 ਸਾਲਾ ਹੁਸਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਵੱਲੋਂ ਇਸ ਮਾਮਲੇ 'ਚ ਹੋਰ ਲੋਕਾਂ ਦੇ ਹੋਣ ਦਾ ਵੀ ਸ਼ੱਕ ਜਤਾਇਆ ਜਾ ਰਿਹਾ ਹੈ, ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਸਭ ਦੇ ਦਰਮਿਆਨ ਪੀਲ ਰੀਜਨਲ ਪੁਲਿਸ ਦੇ ਵੱਲੋਂ ਇਸ ਵਿਨੀਪੈਗ ਪੁਲਿਸ ਸਰਵਿਸ ਦੀ ਮੇਜਰ ਕ੍ਰਾਈਮ ਯੂਨਿਟ ਦੀ ਜਾਂਚ ਦੇ ਵਿੱਚ ਸਹਿਯੋਗ ਕਰਨ ਲਈ ਧੰਨਵਾਦ ਵੀ ਕੀਤਾ ਗਿਆ। ਕਾਬਿਲੇ ਗੌਰ ਹੈ ਕਿ ਜੁਲਾਈ 2025 'ਚ ਪੁਲਿਸ ਨੇ ਘਟਨਾ ਦੀ ਜਾਂਚ ਕੀਤੀ, ਜਦੋਂ ਦੋ ਸ਼ੱਕੀਆਂ ਨੂੰ ਬਰੈਂਪਟਨ 'ਚ ਰੋਲਿੰਗ ਐਕਸ ਡਰਾਈਵ ਤੇ ਇੱਕ ਰਿਹਾਇਸ਼ ਤੇ ਗੋਲੀਬਾਰੀ ਕਰਦਿਆਂ ਹੋਇਆਂ ਸੀਸੀਟੀਵੀ ਫੁਟੇਜ ਦੇ ਵਿੱਚ ਕੈਦ ਕੀਤਾ ਗਿਆ। ਦੋ ਘਰਾਂ ਨੂੰ ਗੋਲੀਬਾਰੀ ਦਾ ਸ਼ਿਕਾਰ ਬਣਾਇਆ ਗਿਆ ਸੀ। ਸ਼ੱਕੀ ਇੱਕ ਕਾਲੇ ਕ੍ਰਿਸਲਰ 300 ਸਡਾਨ 'ਚ ਮੌਕੇ ਤੋਂ ਭੱਜ ਗਏ। ਕੋਈ ਜ਼ਖਮੀ ਹੋਣ ਦੀ ਰਿਪੋਰਟ ਨਹੀਂ ਸੀ।
13 ਜੁਲਾਈ ਨੂੰ Winnipeg Police Service Major Crime Unit ਨੇ ਵਿਨੀਪੈਗ, ਮੈਨੀਟੋਬਾ 'ਚ ਸ਼ੱਕੀ ਵਾਹਨ ਦਾ ਪਤਾ ਲਗਾਇਆ, ਜਿਸ 'ਚ ਇੱਕ ਸ਼ੱਕੀ ਦੀ ਪਛਾਣ ਕੀਤੀ ਗਈ। ਜਾਂਚਕਰਤਾਵਾਂ ਨੇ ਵਿਨੀਪੈਗ ਦੀ ਯਾਤਰਾ ਕੀਤੀ ਤੇ 23 ਸਾਲਾ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ। ਉਸ ਉੱਤੇ ਇਰਾਦੇ ਦੇ ਨਾਲ ਹਥਿਆਰ ਛੱਡਣ ਦੇ ਦੋ ਦੋਸ਼ ਤੇ ਜ਼ਬਰਦਸਤੀ ਕਰਨ ਦਾ ਦੋਸ਼ ਲਗਾਇਆ ਗਿਆ ਹੈ ਅਤੇ ਉਸ ਨੂੰ ਜ਼ਮਾਨਤ ਦੀ ਸੁਣਵਾਈ ਵਾਸਤੇ ਗ੍ਰਿਫਤਾਰ ਕੀਤਾ ਗਿਆ ਹੈ। 27 ਜੁਲਾਈ ਨੂੰ ਮਿਸਿਸਾਗਾ 'ਚ ਇੱਕ ਟ੍ਰੈਫਿਕ ਸਟਾਪ ਤੋਂ ਦੂਜੇ ਸ਼ੱਕੀ ਦੀ ਪਛਾਣ ਕੀਤੀ ਗਈ ਤੇ ਫਿਰ ਗ੍ਰਿਫਤਾਰ ਕੀਤਾ ਗਿਆ। 20 ਸਾਲਾਂ ਹੁਸਨਦੀਪ ਸਿੰਘ ਨੂੰ ਮਿਸਿਸਾਗਾ 'ਚ ਗ੍ਰਿਫਤਾਰ ਕੀਤਾ ਗਿਆ ਤੇ ਉਸ ਨੂੰ ਜ਼ਮਾਨਤ ਦੀ ਸੁਣਵਾਈ ਵਾਸਤੇ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਉਸ ਉੱਤੇ ਇਰਾਦੇ ਨਾਲ ਹਥਿਆਰ ਛੱਡਣ ਅਤੇ ਜ਼ਬਰਦਸਤੀ ਕਰਨ ਦੇ ਦੋਸ਼ ਲੱਗੇ ਨੇ। ਤੇ ਉਧਰ ਪੰਜਾਬ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਵੀ ਵਿਨਾਸ਼ਕਾਰੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਔਰ ਇਹਨਾਂ ਹੜ੍ਹਾਂ ਦੇ ਵਿਚਾਲੇ ਹਜ਼ਾਰਾਂ, ਸੈਂਕੜੇ, ਲੱਖਾਂ ਲੋਕ ਜਿਹੜੇ ਨੇ ਉਹ ਫਸੇ ਹੋਏ ਨੇ। ਇਹਨਾਂ ਲੋਕਾਂ ਨੂੰ ਰਾਹਤ ਪ੍ਰਦਾਨ ਕਰਨ ਵਾਸਤੇ ਸਥਾਨਕ ਸਮੂਹਾਂ ਦੇ ਵੱਲੋਂ ਇੱਕ ਰੈਲੀ ਕੀਤੀ ਗਈ। ਇਸਲਾਮਿਕ ਸੁਸਾਇਟੀ ਆਫ ਅਜੈਕਸ ਅਤੇ ਯੂਨੀਵਰਸਿਟੀ ਆਫ ਟੋਰਾਂਟੋ ਦੇ ਵਿਖੇ ਪਾਕਿਸਤਾਨ ਸਟੂਡੈਂਟਸ ਫੈਡਰੇਸ਼ਨ ਨੇ ਸਥਿਤੀ ਨੂੰ ਨਾਜ਼ੁਕ ਦੱਸਿਆ ਤੇ ਨਾਲ ਹੀ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਹੜ੍ਹ ਪੀੜਤ ਲੋਕਾਂ ਦੀ ਮਦਦ ਵਾਸਤੇ ਫੰਡ ਇਕੱਠਾ ਕਰਨ ਵਾਸਤੇ ਵੀ ਉਪਰਾਲਾ ਕੀਤਾ ਹੈ। ਗ੍ਰੇਟਰ ਟੋਰਾਂਟੋ ਏਰੀਆ ਦੀਆਂ ਸੰਸਥਾਵਾਂ ਪਾਕਿਸਤਾਨ 'ਚ ਪਰਿਵਾਰਾਂ ਨੂੰ ਭੋਜਨ, ਕੰਬਲ ਤੇ ਸਫਾਈ ਕਿੱਟਾਂ ਪਹੁੰਚਾਉਣ ਲਈ ਇਕੱਠੇ ਹੋ ਰਹੀਆਂ ਨੇ, ਜਦੋਂ ਦੇਸ਼ ਦੇ ਵਿੱਚ ਵੱਡੇ ਹੜ੍ਹਾਂ ਨੇ ਲੱਖਾਂ ਲੋਕਾਂ ਨੂੰ ਬੇਘਰ ਕਰ ਦਿੱਤਾ ਹੈ। ਇਹਨਾਂ ਸੰਗਠਨਾਂ 'ਚ ਇਸਲਾਮਿਕ ਸੁਸਾਇਟੀ ਆਫ ਅਜੈਕਸ ਅਤੇ ਟੋਰਾਂਟੋ ਯੂਨੀਵਰਸਿਟੀ ਵਿਖੇ ਪਾਕਿਸਤਾਨ ਸਟੂਡੈਂਟਸ ਫੈਡਰੇਸ਼ਨ ਸ਼ਾਮਿਲ ਨੇ। Canadian Red Cross, Global Medic ਅਤੇ ਸ਼ੈਲਟਰ ਬਾਕਸ ਕੈਨੇਡਾ ਵਰਗੀਆਂ ਸੰਸਥਾਵਾਂ ਦੇਸ਼ ਨੂੰ ਐਮਰਜੈਂਸੀ ਆਫਤ ਰਾਹਤ ਪ੍ਰਦਾਨ ਕਰ ਰਹੀਆਂ ਨੇ। ਓਨਟਾਰੀਓ ਦੇ ਅਜੈਕਸ 'ਚ ਮਸਜਿਦ ਕਿਊਬਾ ਦੇ ਮੈਂਬਰ ਆਸਿਫ ਸ਼ਫੀਕ ਨੇ ਕਿਹਾ ਕਿ ਪਾਕਿਸਤਾਨ 'ਚ ਸਥਿਤੀ ਨਾਜ਼ੁਕ ਹੈ। ਅਜੈਕਸ ਦੀ ਮਸਜਿਦ ਦੇ ਵਿੱਚ ਭਾਈਚਾਰੇ ਦੇ ਮੈਂਬਰ ਪਾਕਿਸਤਾਨ 'ਚ ਹੜ੍ਹ ਪੀੜਤਾਂ ਦੀ ਸੇਵਾ ਕਿਵੇਂ ਕਰ ਸਕਦੇ ਨੇ, ਇਸ ਬਾਰੇ ਚਰਚਾ ਕਰਨ ਲਈ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਸ਼ਫੀਕ ਨੇ ਕਿਹਾ ਕਿ ਬਦਕਿਸਮਤੀ ਨਾਲ ਪਾਕਿਸਤਾਨ 'ਚ ਇੱਕ ਵੱਡੀ ਤੇ ਬਹੁਤ ਵਿਨਾਸ਼ਕਾਰੀ ਸਥਿਤੀ ਹੈ। ਬਹੁਤ ਸਾਰੇ ਲੋਕ ਸਿਰਫ ਮਾੜੀ ਵਿੱਤੀ ਸਥਿਤੀ ਤੋਂ ਹੀ ਨਹੀਂ, ਸਗੋਂ ਮਾਨਸਿਕ ਸਥਿਤੀਆਂ ਤੋਂ ਵੀ ਪੀੜਤ ਨੇ। ਆਪਣੇ ਘਰ, ਜਾਇਦਾਦਾਂ ਤੇ ਰਿਸ਼ਤੇਦਾਰਾਂ ਨੂੰ ਗਵਾ ਚੁੱਕੇ ਨੇ, ਇਸ ਲਈ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਫੀਕ ਦਾ ਕਹਿਣਾ ਹੈ ਕਿ ਮਸਜਿਦ ਦੇ ਕੋਲ ਪਾਕਿਸਤਾਨ ਦੇ ਲੋਕਾਂ ਦੀ ਮਦਦ ਕਰਨ ਲਈ ਕਈ ਪ੍ਰੋਗਰਾਮ ਨੇ। ਜਿੰਨਾ ਸੰਭਵ ਹੋ ਸਕੇ ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਨੈਤਿਕ ਫਰਜ਼ ਬਣਦਾ ਹੈ ਕਿ ਪਰਿਵਾਰਾਂ ਅਤੇ ਦੋਸਤਾਂ ਦੀ ਘਰ ਵਾਪਸ ਆਉਣ ਵਿੱਚ ਜਿੰਨੀ ਮਦਦ ਹੋ ਸਕੇ ਉਨੀ ਕੀਤੀ ਜਾਵੇ। ਐਸੋਸੀਏਟਿਡ ਪ੍ਰੈਸ ਦੇ ਮੁਤਾਬਿਕ ਭਾਰਤ ਦੇ ਵਿੱਚ ਭਾਰੀ ਮੀਂਹ ਤੇ ਓਵਰਫਲੋ ਹੋਏ ਡੈਮਾਂ ਦੇ ਪਾਣੀ ਕਾਰਨ ਪ੍ਰਮੁੱਖ ਨਦੀਆਂ ਆਪਣੇ ਕੰਢੇ ਤੋੜ ਚੁੱਕੀਆਂ ਨੇ, ਜਿਸ ਕਾਰਨ ਪੂਰਬੀ ਪਾਕਿਸਤਾਨ ਦੇ ਵਿੱਚ ਹੜ੍ਹ ਆ ਗਏ ਨੇ। ਏਪੀ ਨੇ ਰਿਪੋਰਟ ਦਿੱਤੀ ਹੈ ਕਿ ਜੂਨ ਦੇ ਅਖੀਰ ਤੋਂ ਹੁਣ ਤੱਕ 800 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਲਗਭਗ 3 ਲੱਖ ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ। ਪੂਰੇ ਪਿੰਡ ਤਬਾਹ ਹੋ ਗਏ ਨੇ। ਅਧਿਕਾਰੀਆਂ ਨੇ ਜ਼ਰੂਰੀ ਸਪਲਾਈ ਪਹੁੰਚਾਉਣ ਲਈ ਰਾਹਤ ਤੇ ਮੈਡੀਕਲ ਕੈਂਪ ਸਥਾਪਿਤ ਕੀਤੇ ਨੇ। ਟੋਰਾਂਟੋ ਯੂਨੀਵਰਸਿਟੀ ਵਿਖੇ ਪਾਕਿਸਤਾਨ ਸਟੂਡੈਂਟਸ ਫੈਡਰੇਸ਼ਨ ਦੀ ਕਾਰਜਕਾਰੀ ਪ੍ਰੋਗਰਾਮ ਨਿਰਦੇਸ਼ਕ ਹਜਰਾ ਖਾਨ ਯੂਸਫਜ਼ਾਈ ਨੇ ਕਿਹਾ ਕਿ ਸਮੂਹ ਦੇ ਮੈਂਬਰਾਂ ਦੇ ਦੋਸਤ ਅਤੇ ਪਰਿਵਾਰਕ ਮੈਂਬਰ ਹੜ੍ਹ ਤੋਂ ਸਿੱਧੇ ਤੌਰ ਤੇ ਪ੍ਰਭਾਵਿਤ ਹੋਏ ਨੇ, ਜਿਸ ਨੂੰ ਉਹਨਾਂ ਨੇ ਵੱਡੇ ਪੱਧਰ ਦੀ ਤਬਾਹੀ ਆਖਿਆ ਹੈ। ਯੂਸਫ ਜ਼ਾਈ ਦਾ ਕਹਿਣਾ ਹੈ ਕਿ ਇੰਨੇ ਵੱਡੇ ਪੱਧਰ ਤੇ ਹੋਈ ਤਬਾਹੀ ਤੋਂ ਬਾਅਦ ਭਾਈਚਾਰੇ 'ਚ ਯਕੀਨੀ ਤੌਰ ਤੇ ਵੱਡੇ ਪੱਧਰ ਤੇ ਏਕਤਾ ਹੈ, ਥੋੜ੍ਹਾ ਜਿਹਾ ਡਰ ਵੀ ਹੈ ਕਿਉਂਕਿ ਪਤਾ ਨਹੀਂ ਪਾਕਿਸਤਾਨ ਵਰਗੇ ਦੇਸ਼ ਲਈ ਪੁਨਰ ਨਿਰਮਾਣ ਕਿਹੋ ਜਿਹਾ ਵਿਖਾਈ ਦੇ ਸਕਦਾ ਹੈ। ਫਸਲਾਂ ਤਬਾਹ ਹੋ ਗਈਆਂ ਨੇ ਤੇ ਬਹੁਤ ਸਾਰੇ ਜ਼ਰੂਰੀ ਬੁਨਿਆਦੀ ਢਾਂਚਿਆਂ ਨੂੰ ਨੁਕਸਾਨ ਪਹੁੰਚਿਆ ਹੈ। ਇਸ ਸਮੇਂ ਅਸਲ ਦੇ ਵਿੱਚ ਥੋੜ੍ਹੇ ਸਮੇਂ ਦੀ ਸਹਾਇਤਾ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿਰ ਲੰਮੇ ਸਮੇਂ ਦੀ ਰੋਕਥਾਮ ਲਈ ਜ਼ੋਰ ਦੇਣ ਵਾਸਤੇ ਕੋਸ਼ਿਸ਼ ਕੀਤੀ ਜਾਵੇਗੀ। ਯੂਸਫ ਜ਼ਾਈ ਨੇ ਕਿਹਾ ਕਿ ਜਲਵਾਯੂ ਪਰਿਵਰਤਨ ਨੇ ਹੜ੍ਹਾਂ 'ਚ ਵੱਡੀ ਭੂਮਿਕਾ ਨਿਭਾਈ ਹੈ। ਇੰਨਾ ਦੂਰ ਹੋਣਾ ਮੁਸ਼ਕਲ ਹੈ, ਇੱਥੇ ਨਿੱਜੀ ਤੌਰ ਤੇ ਨਾ ਹੋਣ ਦਾ ਵੀ ਅਹਿਸਾਸ ਹੋ ਰਿਹਾ ਹੈ, ਪਰ ਇਸ ਦੇ ਨਾਲ ਹੀ ਉਹਨਾਂ ਦੇ ਕੋਲ ਕੈਨੇਡੀਅਨ ਭਾਈਚਾਰਾ ਹੈ ਜੋ ਵੱਡੇ ਪੱਧਰ ਤੇ ਮਦਦ ਕਰਨ ਵਾਸਤੇ ਮੌਜੂਦ ਹੈ। ਮਿਸਿਸਾਗਾ ਦੇ ਵਿੱਚ ਕਈ ਗੈਰ ਮੁਨਾਫਾ ਸੰਗਠਨਾਂ ਦੇ ਦੁਆਰਾ ਆਯੋਜਿਤ ਇੱਕ ਫੰਡ ਰੇਜ਼ਿੰਗ ਸਮਾਗਮ ਆਯੋਜਿਤ ਕੀਤਾ ਜਾਵੇਗਾ, ਜਿਸ ਦਾ ਟੀਚਾ ਪਾਕਿਸਤਾਨ ਦੇ ਲੋਕਾਂ ਲਈ ਘੱਟੋ-ਘੱਟ 2 ਲੱਖ Dollar ਇਕੱਠਾ ਕਰਨਾ ਹੈ। Islamic Circle of North America Release Canada ਇੱਕ ਚੈਰੀਟੇਬਲ ਸੰਸਥਾ ਹੈ ਅਤੇ Islamic Circle of North America ਦਾ ਇੱਕ ਵਿਭਾਗ ਹੈ, ਇਕੱਠੇ ਕੀਤੇ ਫੰਡਾਂ ਦਾ ਪ੍ਰਬੰਧਨ ਅਤੇ ਵੰਡ ਕਰੇਗਾ।
ਤੇ ਉਧਰ ਇੰਪੋਰਟ ਕੀਤੇ ਗਏ ਭੋਜਨ ਨੂੰ ਕੈਨੇਡੀਅਨ ਭੋਜਨ ਦੇ ਵਜੋਂ ਦਰਸਾਇਆ ਗਿਆ ਹੈ। ਇਸੇ ਹੀ ਮਾਮਲੇ ਦੇ ਵਿੱਚ ਬਹੁਤ ਸਾਰੇ ਕਸਟਮਰਸ ਨੇ ਗਰੋਸਟਰਸ ਦੇ ਖਿਲਾਫ ਸ਼ਿਕਾਇਤਾਂ ਕੀਤੀਆਂ ਨੇ, ਪਰ ਸ਼ਿਕਾਇਤਾਂ ਕਰਨ ਤੋਂ ਬਾਅਦ ਵੀ ਜੁਰਮਾਨਾ ਕੋਈ ਨਹੀਂ ਲੱਗਿਆ। ਦਰਅਸਲ ਇਹ ਸ਼ਿਕਾਇਤਾਂ ਸੀ ਕਿ ਆਯਾਤ ਕੀਤੇ ਗਏ ਭੋਜਨ ਨੂੰ ਕੈਨੇਡੀਅਨ ਭੋਜਨ ਵਜੋਂ ਉਤਸ਼ਾਹਿਤ ਕਰਨ ਵਾਲੇ ਵੱਡੇ ਕਰਿਆਨੇ ਵਿਕਰੇਤਾਵਾਂ ਬਾਰੇ ਕੋਈ ਨਾ ਕੋਈ ਕਦਮ ਚੁੱਕਣਾ ਚਾਹੀਦਾ ਹੈ, ਪਰ ਕੋਈ ਜੁਰਮਾਨਾ ਇਹਨਾਂ ਤੇ ਨਹੀਂ ਲੱਗਾ। ਕੁਝ ਖਰੀਦਦਾਰਾਂ ਦਾ ਕਹਿਣਾ ਹੈ ਕਿ ਮੈਸੇजेस ਭੇਜਣ ਲਈ ਜੁਰਮਾਨੇ ਲਗਾਉਣਾ ਸ਼ੁਰੂ ਕਰਨ ਦਾ ਸਮਾਂ ਆ ਗਿਆ ਹੈ, ਯਾਨੀ ਕਿ ਜੇ ਸਰਕਾਰ ਜੁਰਮਾਨੇ ਲਗਾਉਣੇ ਸ਼ੁਰੂ ਕਰ ਦਊਗੀ ਤਾਂ ਫਿਰ ਇਹਨਾਂ ਗਰੋਸਰਸ ਨੂੰ ਇੱਕ ਸੁਨੇਹਾ ਮਿਲ ਜਾਊਗਾ ਕਿ ਉਹ ਇੰਪੋਰਟ ਕੀਤੇ ਗਏ ਭੋਜਨ ਨੂੰ ਕੈਨੇਡੀਅਨ ਭੋਜਨ ਵਿਖਾ ਕੇ ਨਹੀਂ ਵੇਚ ਸਕਦੇ, ਕਿਉਂਕਿ ਹੁਣ ਕਸਟਮਰ ਜਾਗਰੂਕ ਨੇ।
ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ 12 ਮਾਮਲਿਆਂ ਦੀ ਪਛਾਣ ਕੀਤੀ ਹੈ ਜਿੱਥੇ ਕਰਿਆਨੇ ਦੇ ਦੁਕਾਨਦਾਰ ਮੈਪਲ ਵਾਸ਼ਿੰਗ ਦੇ ਵਿੱਚ ਲੱਗੇ ਹੋਏ ਨੇ, ਇੱਕ ਅਜਿਹਾ ਅਭਿਆਸ ਜਿੱਥੇ ਕੰਪਨੀਆਂ ਆਯਾਤ ਕੀਤੇ ਭੋਜਨ ਉਤਪਾਦਾਂ ਨੂੰ ਉਤਸ਼ਾਹਿਤ ਕਰਨ ਲਈ ਕੈਨੇਡੀਅਨ ਬ੍ਰਾਂਡਿੰਗ ਯਾਨੀ ਕਿ ਮੈਪਲ ਲੀਫ ਦੀ ਵਰਤੋਂ ਕਰਦੀਆਂ ਨੇ। ਏਜੰਸੀ ਨੇ ਇੱਕ ਈਮੇਲ ਦੇ ਵਿੱਚ ਦੱਸਿਆ ਹੈ ਕਿ ਇਹ ਉਲੰਘਣਾਵਾਂ ਫਰਵਰੀ ਤੇ ਮਈ ਦੇ ਵਿਚਾਲੇ CFIA ਦੇ ਕੋਲ ਦਰਜ ਸ਼ਿਕਾਇਤਾਂ ਤੋਂ ਪੈਦਾ ਹੋਈਆਂ ਨੇ ਤੇ ਇੱਕ ਨੂੰ ਛੱਡ ਕੇ ਸਾਰੀਆਂ ਰਾਸ਼ਟਰੀ ਕਰਿਆਨੇ ਦੀਆਂ ਚੇਨਾਂ ਸ਼ਾਮਿਲ ਨੇ। CFIA ਪ੍ਰਤੀ ਅਪਰਾਧ $15,000 ਤੱਕ ਦਾ ਜੁਰਮਾਨਾ ਲਗਾ ਸਕਦਾ ਹੈ। ਮਾਮਲਿਆਂ ਦੇ ਵਿੱਚ ਕੋਈ ਜੁਰਮਾਨਾ ਜਾਂ ਹੋਰ ਜੁਰਮਾਨੇ ਜਾਰੀ ਨਹੀਂ ਕੀਤੇ ਗਏ, ਜਿਸ 'ਚ ਇੱਕ ਅਜਿਹਾ ਮਾਮਲਾ ਵੀ ਸ਼ਾਮਿਲ ਹੈ ਜਿਸ ਨੂੰ ਪੂਰੀ ਤਰ੍ਹਾਂ ਹੱਲ ਕਰਨ 'ਚ 4 ਮਹੀਨੇ ਲੱਗ ਗਏ। ਫੈਡਰਲ ਫੂਡ ਰੈਗੂਲੇਟਰ ਨੇ ਕਿਹਾ ਕਿ ਉਸਨੇ ਹਰੇਕ ਮਾਮਲੇ 'ਚ ਕਾਰਵਾਈ ਕੀਤੀ ਹੈ ਤੇ ਉਹਨਾਂ ਸਾਰਿਆਂ 'ਚ ਕਰਿਆਨੇ ਵਾਲਿਆਂ ਨੇ ਸਮੱਸਿਆ ਨੂੰ ਹੱਲ ਕੀਤਾ ਹੈ। CFIA ਕਿਸੇ ਵੀ ਕਰਿਆਨੇ ਵਾਲੇ ਦਾ ਨਾਮ ਨਹੀਂ ਦੇਵੇਗਾ। ਮੀਡੀਆ ਨੇ ਪੁਸ਼ਟੀ ਕੀਤੀ ਹੈ ਕਿ ਲੰਮੇ ਸਮੇਂ ਤੋਂ ਚੱਲ ਰਿਹਾ ਮਾਮਲਾ ਐਡਮਿੰਟਨ ਦੇ ਨੇੜੇ ਸੋਬੇਜ਼ ਦੀ ਮਲਕੀਅਤ ਵਾਲੀ ਕਰਿਆਨੇ ਦੀ ਦੁਕਾਨ ਤੋਂ ਖਰੀਦੇ ਗਏ ਐਵੋਕਾਡੋ ਤੇਲ ਦੇ ਨਾਲ ਸੰਬੰਧਿਤ ਹੈ। ਕੁਝ ਖਰੀਦਦਾਰਾਂ ਨੂੰ ਚਿੰਤਾ ਹੈ ਕਿ ਜੇਕਰ ਕਰਿਆਨੇ ਦੇ ਵਪਾਰੀਆਂ ਨੂੰ ਕੋਈ ਨਤੀਜਾ ਨਹੀਂ ਨਿਕਲਦਾ ਮਿਲਦਾ ਤਾਂ ਮੈਪਲ ਵਾਸ਼ਿੰਗ ਜਾਰੀ ਰਹੇਗਾ। ਹੈਮਿਲਟਨ ਨਿਵਾਸੀ ਬ੍ਰੈਂਡਾ ਨਿਕੋਲਸ ਦਾ ਕਹਿਣਾ ਹੈ ਕਿ ਖਪਤਕਾਰ ਹੋਣ ਦੇ ਨਾਤੇ ਆਪਣਾ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਲੱਗਦਾ ਹੈ ਕਿ CFIA ਨੂੰ ਅੱਗੇ ਵਧਣਾ ਚਾਹੀਦਾ ਹੈ ਤੇ ਜੁਰਮਾਨੇ ਲਗਾਉਣੇ ਸ਼ੁਰੂ ਕਰਨੇ ਚਾਹੀਦੇ ਨੇ ਅਤੇ ਇਹਨਾਂ ਗਰੋਸਟਰਸ ਤੇ ਕੋਈ ਦਬਾਅ ਪਾਉਣਾ ਚਾਹੀਦਾ ਹੈ ਜੋ ਕਰਿਆਨੇ ਦੀ ਦੁਕਾਨ ਦੇ ਕੁਝ ਬਦਲਾਅ ਆ ਸਕੇ। ਜੁਲਾਈ 'ਚ ਮੀਡੀਆ ਨੇ ਖੁਦ ਵੀ ਜਾਂਚ ਕੀਤੀ ਅਤੇ ਟੋਰਾਂਟੋ ਸੋਬੇਜ਼ ਵਿਖੇ ਮੈਪਲ ਵਾਸ਼ਿੰਗ ਦੇ ਇੱਕ ਦਰਜਨ ਤੋਂ ਵੱਧ ਮਾਮਲਿਆਂ ਦਾ ਪਰਦਾਫਾਸ਼ ਕੀਤਾ। ਨਿਕੋਲਸ ਦੇ ਦੁਆਰਾ ਮੀਡੀਆ ਦੀ ਰਿਪੋਰਟ ਪੜ੍ਹਨ ਤੋਂ ਬਾਅਦ ਸਟੋਰਾਂ ਦੇ ਵਿੱਚ ਲੇਬਲਾਂ ਦੇ ਵੱਲ ਧਿਆਨ ਦੇਣਾ ਸ਼ੁਰੂ ਕੀਤਾ ਗਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਗੁੰਮਰਾਹਕੁੰਨ ਸੰਕੇਤ ਮਿਲੇ। ਜੁਲਾਈ ਦੇ ਐਂਡ 'ਚ ਨਿਕੋਲਸ ਨੂੰ ਆਪਣੇ ਸਥਾਨਕ ਲੋਬਲਾ ਦੀ ਮਲਕੀਅਤ ਵਾਲੇ ਫੋਰਟੀਨੋਸ ਵਿੱਚ ਬਲੈਕਬੇਰੀ ਮਿਲੇ, ਜਿਨ੍ਹਾਂ ਨੂੰ ਲਾਲ ਮੈਪਲ ਲੀਫ ਦੇ ਨਿਸ਼ਾਨ ਅਤੇ ਕੈਨੇਡਾ ਦਾ ਉਤਪਾਦ ਘੋਸ਼ਿਤ ਕੀਤਾ ਗਿਆ ਸੀ, ਪਰ ਪੈਕੇਜਿੰਗ ਤੇ ਬਾਰੀਕ ਪ੍ਰਿੰਟ ਨੇ ਕਿਹਾ ਸੀ ਕਿ ਉਹ ਅਮਰੀਕਾ ਦਾ ਉਤਪਾਦ ਸੀ। ਅਗਲੇ ਮਹੀਨੇ ਉਸਨੇ ਆਪਣੇ ਸਥਾਨਕ ਨੋ ਫ੍ਰਿਜ਼ਲਸ ਤੇ ਐਸਪੈਰਾਗਸ ਮਿਲਿਆ, ਜਿਸ ਤੇ ਰੈੱਡ ਮੈਪਲ ਦੇ ਪੱਤੇ ਦੇ ਨਾਲ ਮੇਡ ਬਾਏ ਕੈਨੇਡਾ ਅਤੇ ਕੈਨੇਡਾਜ਼ ਪ੍ਰੋਡਕਟ ਘੋਸ਼ਣਾਵਾਂ ਲਿਖੀਆਂ ਹੋਈਆਂ ਸਨ, ਪਰ ਉਤਪਾਦ ਦੇ ਟੈਗ ਤੇ ਲਿਖਿਆ ਹੋਇਆ ਸੀ ਕਿ ਇੱਕ ਅਮਰੀਕੀ ਕੰਪਨੀ ਦੁਆਰਾ ਵੰਡਿਆ ਗਿਆ ਹੈ ਅਤੇ ਪੇਰੂ ਦਾ ਉਤਪਾਦ ਹੈ। ਨਿਕੋਲਸ ਨੇ CFIA ਦੇ ਕੋਲ ਸ਼ਿਕਾਇਤ ਦਰਜ ਨਹੀਂ ਕਰਵਾਈ, ਪਰ ਬੇਰੀਆਂ ਦੇ ਮਾਮਲੇ 'ਚ ਨਿਕੋਲਸ ਦਾ ਕਹਿਣਾ ਸੀ ਕਿ ਉਸਨੇ ਫੋਰਟੀਨੋਸ ਸਟੋਰ ਸਟਾਫ ਨੂੰ ਸ਼ਿਕਾਇਤ ਕੀਤੀ। ਜਦੋਂ ਕੁਝ ਨਹੀਂ ਬਦਲਿਆ ਤਾਂ ਫਿਰ ਉਸਨੇ ਸਟੋਰ ਮਾਲਕ ਨੂੰ ਸੁਚੇਤ ਕੀਤਾ, ਜਿਸਨੇ ਗਲਤੀ ਠੀਕ ਕੀਤੀ। ਮਾਰਕੀਟਿੰਗ ਪ੍ਰੋਫੈਸਰ ਟਿਮ ਡਿਊਹਰਸਟ ਨੇ ਕਿਹਾ ਹੈ ਕਿ ਜੇਕਰ ਕਰਿਆਨੇ ਦੇ ਦੁਕਾਨਦਾਰ ਵਾਰ-ਵਾਰ ਗਲਤੀਆਂ ਕਰਦੇ ਪਾਏ ਜਾਂਦੇ ਨੇ ਤਾਂ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ। ਲੋਬਲਾ ਨੇ ਨਿਕੋਲਸ ਦੀਆਂ ਖੋਜਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕੀਤੀ ਅਤੇ ਸੋਬੇਜ਼ ਨੇ ਐਵੋਕਾਡੋ ਤੇਲ ਦੇ ਮਾਮਲੇ ਤੇ ਵੀ ਕੋਈ ਟਿੱਪਣੀ ਨਹੀਂ ਕੀਤੀ, ਪਰ ਦੋਵੇਂ ਕਰਿਆਨੇ ਦੇ ਦੁਕਾਨਦਾਰਾਂ ਨੇ ਮੀਡੀਆ ਨੂੰ ਦੱਸਿਆ ਕਿ ਉਹ ਮੂਲ ਦੇਸ਼ ਦੇ ਸਹੀ ਸੰਕੇਤਾਂ ਲਈ ਕੋਸ਼ਿਸ਼ ਕਰਦੇ ਨੇ ਤੇ ਨੋਟ ਕੀਤਾ ਹੈ ਕਿ ਵੱਡੇ ਪੱਧਰ ਤੇ ਵਸਤੂ ਸੂਚੀ ਨਾਲ ਨਜਿੱਠਣ ਅਤੇ ਲਗਾਤਾਰ ਬਦਲਦੇ ਸਪਲਾਇਰਾਂ ਨਾਲ ਨਜਿੱਠਣ ਵੇਲੇ ਇਹ ਕੰਮ ਚੁਣੌਤੀਪੂਰਨ ਹੁੰਦਾ ਹੈ। ਦੋਵੇਂ ਕਰਿਆਨੇ ਦੀਆਂ ਦੁਕਾਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਗਲਤੀਆਂ ਘਟਾਉਣ ਲਈ ਲਗਾਤਾਰ ਯਤਨ ਕਰ ਰਹੇ ਨੇ। ਸੰਘੀ ਨਿਯਮ ਦੱਸਦੇ ਨੇ ਕਿ ਭੋਜਨ ਲੇਬਲ ਅਤੇ ਸਟੋਰ ਦੇ ਵਿੱਚ ਲੱਗੇ ਸਾਈਨੇਜ ਸਹੀ ਹੋਣੇ ਚਾਹੀਦੇ ਨੇ ਤੇ ਗੁੰਮਰਾਹਕੁੰਨ ਨਹੀਂ ਹੋਣੇ ਚਾਹੀਦੇ। CFIA ਦਾ ਕਹਿਣਾ ਹੈ ਕਿ ਇਸ ਸਾਲ ਹੁਣ ਤੱਕ ਭੋਜਨ ਲਈ ਮੂਲ ਦੇਸ਼ ਦੇ ਦਾਅਵਿਆਂ ਨਾਲ ਸੰਬੰਧਿਤ 160 ਸ਼ਿਕਾਇਤਾਂ ਹਾਸਲ ਹੋਈਆਂ ਨੇ, ਜਿਨ੍ਹਾਂ 'ਚੋਂ 41% ਜੁਲਾਈ ਦੇ ਮੱਧ ਅਤੇ ਅਗਸਤ ਦੇ ਵਿਚਾਲੇ ਦਾਇਰ ਕੀਤੀਆਂ ਗਈਆਂ ਨੇ। ਹੁਣ ਤੱਕ ਏਜੰਸੀ ਦੁਆਰਾ 40 ਮਾਮਲਿਆਂ ਦੀ ਪਛਾਣ ਨਿਯਮਾਂ ਦੀ ਉਲੰਘਣਾ ਵਜੋਂ ਕੀਤੀ ਗਈ। ਮੀਡੀਆ ਦੇ ਕੋਲ ਮਈ ਦੇ ਅੰਤ ਤੱਕ ਪ੍ਰਾਪਤ ਹੋਈਆਂ ਸ਼ਿਕਾਇਤਾਂ ਤੋਂ ਪੈਦਾ ਹੋਈਆਂ 27 ਉਲੰਘਣਾਵਾਂ ਦੇ ਵੇਰਵੇ ਨੇ, ਜ਼ਿਆਦਾਤਰ ਰਾਸ਼ਟਰੀ ਕਰਿਆਨੇ ਦੀਆਂ ਚੇਨਾਂ ਸ਼ਾਮਿਲ ਨੇ। ਏਜੰਸੀ ਨੇ ਕਿਹਾ ਕਿ ਕਿਸੇ ਵੀ ਮਾਮਲੇ 'ਚ ਕੋਈ ਜੁਰਮਾਨਾ ਨਹੀਂ ਲਗਾਇਆ ਗਿਆ, ਜਿਨ੍ਹਾਂ ਸਾਰਿਆਂ ਦਾ ਹੁਣ ਹੱਲ ਹੋ ਗਿਆ ਹੈ। 7 ਮਾਮਲਿਆਂ 'ਚ ਸਟੋਰ 'ਚ ਲੱਗੇ ਸਾਈਨ ਬੋਰਡਾਂ ਨੇ ਕੈਨੇਡਾ ਦਾ ਉਤਪਾਦ ਵਜੋਂ ਉਤਪਾਦ ਦਾ ਇਸ਼ਤਿਹਾਰ ਦਿੱਤਾ। ਹੋਰ 5 ਮਾਮਲਿਆਂ 'ਚ ਮਸਾਲੇ ਤੇ ਕੌਫੀ ਵਰਗੇ ਆਯਾਤ ਕੀਤੇ ਉਤਪਾਦਾਂ ਨੂੰ ਉਤਸ਼ਾਹਿਤ ਕਰਨ ਲਈ ਸਟੋਰ 'ਚ ਲੇਬਲਿੰਗ ਤੇ ਇੱਕ ਮੈਪਲ ਲੀਫ ਦੀ ਵਰਤੋਂ ਕੀਤੀ ਗਈ ਸੀ। ਸਟੋਰ ਦੇ ਵਿੱਚ ਤੇਲ ਦੇ ਸਾਈਨ ਬੋਰਡ ਤੇ ਇੱਕ ਰੈੱਡ ਮੈਪਲ ਲੀਫ ਅਤੇ ਮੇਡ ਇਨ ਕੈਨੇਡਾ ਲੇਬਲ ਲਿਖਿਆ ਹੋਇਆ ਸੀ, ਪਰ ਬੋਤਲ ਤੇ ਛੋਟੇ ਪ੍ਰਿੰਟ ਤੋਂ ਪਤਾ ਲੱਗਾ ਹੈ ਕਿ ਉਤਪਾਦ ਆਯਾਤ ਕੀਤਾ ਗਿਆ ਸੀ। ਫਿਲਹਾਲ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਮਾਮਲਿਆਂ ਨੂੰ ਹੱਲ ਕਰ ਲਿਆ ਗਿਆ ਹੈ।
ਤੇ ਉਧਰ BCGEU ਨੇ 34,000 ਤੋਂ ਵੱਧ ਜਨਤਕ ਖੇਤਰ ਦੇ ਕਰਮਚਾਰੀਆਂ ਵਾਸਤੇ ਨੋਟਿਸ ਜਾਰੀ ਕਰ ਦਿੱਤਾ। 72 ਘੰਟੇ ਦੀ ਹੜਤਾਲ ਦਾ ਨੋਟਿਸ ਜਾਰੀ ਕੀਤਾ ਗਿਆ। ਪ੍ਰੋਫੈਸ਼ਨਲ EMPLOYEES association ਪੂਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 1800 ਲਾਇਸੈਂਸਸ਼ੁਦਾ ਪੇਸ਼ੇਵਰਾਂ ਦੇ ਲਈ ਹੜਤਾਲ ਨੋਟਿਸ ਨੂੰ ਪ੍ਰਦਾਨ ਕਰ ਰਹੀ ਹੈ।
BC general EMPLOYEES union ਨੇ 34,000 ਤੋਂ ਵੱਧ ਜਨਤਕ ਖੇਤਰ ਦੇ ਕਰਮਚਾਰੀਆਂ ਲਈ 72 ਘੰਟਿਆਂ ਦੀ ਹੜਤਾਲ ਦਾ ਨੋਟਿਸ ਜਾਰੀ ਕੀਤਾ ਹੈ। ਹੜਤਾਲ ਵੋਟ ਦੇ ਵਿੱਚ ਹਿੱਸਾ ਲੈਣ ਵਾਲੇ 86% ਮੈਂਬਰਾਂ ਚੋਂ ਯੂਨੀਅਨ ਨੇ ਕਿਹਾ ਕਿ 92.7% ਲੋਕਾਂ ਨੇ ਨੌਕਰੀ ਦੀ ਕਾਰਵਾਈ ਦੇ ਹੱਕ 'ਚ ਵੋਟ ਦਿੱਤੀ। ਇਸ 'ਚ ਆਖਿਆ ਗਿਆ ਹੈ ਕਿ ਨੌਕਰੀ ਦੀ ਕਾਰਵਾਈ ਮੰਗਲਵਾਰ ਸਵੇਰੇ ਸ਼ੁਰੂ ਹੋ ਸਕਦੀ ਹੈ, ਯਾਨੀ ਕਿ ਮਜ਼ਦੂਰ ਦਿਵਸ ਤੋਂ ਅਗਲੇ ਦਿਨ। ਹਾਲਾਂਕਿ ਯੂਨੀਅਨ ਨੇ ਇਸ ਬਾਰੇ ਹੋਰ ਵੇਰਵੇ ਨਹੀਂ ਦਿੱਤੇ ਕਿ ਉਹ ਨੌਕਰੀ ਦੀ ਕਾਰਵਾਈ ਕਿਵੇਂ ਵਿਖਾਈ ਦੇ ਸਕਦੀ ਹੈ। ਅਗਲੇ ਹਫ਼ਤੇ ਹੜਤਾਲ ਤੇ ਜਾਣ ਵਾਲੇ ਹਜ਼ਾਰਾਂ ਜਨਤਕ ਸੇਵਾ ਕਰਮਚਾਰੀ, ਜੰਗਲੀ ਅੱਗ ਬੁਝਾਉਣ ਵਾਲੇ, ਸਮਾਜਿਕ ਵਰਕਰ, ਸੁਧਾਰ ਅਧਿਕਾਰੀ ਤੇ ਸ਼ੈਰਿਫ, ਪ੍ਰਸ਼ਾਸਨਿਕ ਪੇਸ਼ੇਵਰ, ਸੰਭਾਲ ਅਧਿਕਾਰੀ, ਅਦਾਲਤੀ ਕਰਮਚਾਰੀ ਤੇ ਵਿਗਿਆਨੀ ਸ਼ਾਮਿਲ ਨੇ। ਪੂਰੇ BC ਦੇ ਵਿੱਚ ਰਹਿਣ ਸਹਿਣ ਦੀ ਲਾਗਤ ਬਹੁਤ ਜ਼ਿਆਦਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਉਹ ਬਿਹਤਰ ਤਨਖਾਹਾਂ ਤੇ ਰਿਮੋਟ ਕੰਮ ਦੇ ਆਪਸ਼ਨਸ ਲਈ ਲੜ ਰਹੇ ਨੇ। BCGEU ਦੇ ਪ੍ਰਧਾਨ ਪੌਲ ਫਿੰਚ ਨੇ ਕਿਹਾ ਕਿ ਸਰਕਾਰ ਦੀ ਤਾਜ਼ਾ ਪੇਸ਼ਕਸ਼ ਸੂਬੇ ਨੂੰ ਘੇਰ ਰਹੇ ਕਿਫਾਇਤੀ ਸੰਕਟ ਨੂੰ ਢੁਕਵੇਂ ਢੰਗ ਦੇ ਨਾਲ ਹੱਲ ਨਹੀਂ ਕਰਦੀ। ਯੂਨੀਅਨ ਘੱਟ ਗੈਰ ਯੂਨੀਅਨ ਮੈਨੇਜਰਾਂ ਤੇ ਵੀ ਜ਼ੋਰ ਦੇ ਰਹੀ ਹੈ ਤਾਂ ਜੋ ਸਰੋਤ ਕਾਮਿਆਂ ਵੱਲ ਲਗਾਏ ਜਾ ਸਕਣ। ਯੂਨੀਅਨ ਨੇ ਕਿਹਾ ਹੈ ਕਿ ਸੂਬਾਈ ਸਰਕਾਰ ਨਾਲ ਗੱਲਬਾਤ ਜੁਲਾਈ ਦੇ ਅੱਧ ਦੇ ਵਿੱਚ ਰੁਕ ਗਈ ਸੀ। ਪ੍ਰੋਫੈਸ਼ਨਲ EMPLOYEES association ਦੇ ਅਨੁਸਾਰ GLP ਦੇ 1800 ਤੋਂ ਵੱਧ ਮੈਂਬਰਾਂ ਨੇ ਸਮੂਹ ਨੇ ਹੜਤਾਲ ਦਾ ਨੋਟਿਸ ਵੀ ਦਿੱਤਾ ਸੀ। ਇਸ 'ਚ ਇੰਜੀਨੀਅਰ, ਜੰਗਲਾਤ, ਭੂ ਵਿਗਿਆਨੀ ਅਤੇ ਮਨੋਵਿਗਿਆਨੀ ਅਤੇ ਨਾਲ ਹੀ ਹੋਰ ਵਿਸ਼ੇਸ਼ ਪੇਸ਼ੇਵਰ ਸ਼ਾਮਿਲ ਨੇ। ਐਸੋਸੀਏਸ਼ਨ ਮੁਤਾਬਿਕ ਉਹ ਮਈ ਦੇ ਅਖੀਰ ਤੋਂ ਸੂਬੇ ਦੇ ਨਾਲ ਗੱਲਬਾਤ ਕਰ ਰਹੇ ਨੇ। ਇਹ ਵੀ ਵਧੀਆ ਤਨਖਾਹਾਂ ਦੀ ਮੰਗ ਕਰ ਰਹੇ ਨੇ, ਪਰ ਨਾਲ ਹੀ ਪੇਸ਼ੇਵਰ ਫੀਸ ਕਵਰੇਜ ਅਤੇ ਐਮਰਜੈਂਸੀ ਕੰਮ ਲਈ ਢੁਕਵੇਂ ਮੁਆਵਜ਼ੇ ਦੀ ਵੀ ਮੰਗ ਕੀਤੀ ਜਾ ਰਹੀ ਹੈ। ਐਸੋਸੀਏਸ਼ਨ ਦੇ ਕਾਰਜਕਾਰੀ ਨਿਰਦੇਸ਼ਕ ਮੈਲਿਸਾ ਮੋਰੋਜ਼ ਨੇ ਇੱਕ ਨਿਊਜ਼ ਕਾਨਫਰੰਸ 'ਚ ਆਖਿਆ ਕਿ ਜਦੋਂ ਤੱਕ ਸਰਕਾਰ ਨਿਰਪੱਖ ਮੁਆਵਜ਼ੇ ਨੂੰ ਤਰਜੀਹ ਨਹੀਂ ਦਿੰਦੀ, ਅਸਾਮੀਆਂ ਖਾਲੀ ਰਹਿਣਗੀਆਂ ਤੇ ਹੋਰ ਪੇਸ਼ੇਵਰ ਚਲੇ ਜਾਣਗੇ। ਉਧਰ ਆਵਾਜਾਈ ਮੰਤਰੀ ਤੇ ਹਾਊਸ ਲੀਡਰ ਮਾਈਕ ਫਾਰਨਵਰਥ ਨੇ ਕਿਹਾ ਹੈ ਕਿ ਵਾਰਤਾਕਾਰ ਅਗਲੇ ਹਫ਼ਤੇ ਦੁਬਾਰਾ ਮਿਲਣਗੇ।
ਤੇ ਉਧਰ ਕੈਨੇਡਾ ਦੀ ਸਿਟੀਜ਼ਨਸ਼ਿਪ ਹਾਸਲ ਕਰਨ ਦੇ ਵੱਖ-ਵੱਖ ਤਰੀਕੇ ਨੇ, ਵੱਖ-ਵੱਖ ਸ਼ਰਤਾਂ ਨੇ। ਇਹਨਾਂ ਸ਼ਰਤਾਂ ਦੇ ਨਾਲ ਜੁੜੀ ਹੋਈ ਇੱਕ ਰਿਪੋਰਟ ਤੁਹਾਡੇ ਨਾਲ ਅੱਜ ਸਾਂਝੀ ਕਰਨ ਲੱਗੇ ਹਾਂ। ਸ਼ਰਤਾਂ ਕਹਿੰਦੀਆਂ ਨੇ ਕਿ ਜੇ ਤੁਸੀਂ ਕੈਨੇਡਾ ਦੀ ਸਿਟੀਜ਼ਨਸ਼ਿਪ ਹਾਸਲ ਕਰਨੀ ਹੈ ਤਾਂ ਤੁਹਾਨੂੰ 3 ਸਾਲ ਕੈਨੇਡਾ 'ਚ ਰਹਿਣਾ ਪੈਣਾ ਹੈ। ਇਸ ਤੋਂ ਇਲਾਵਾ ਟੈਸਟ ਵੀ ਦੇਣੇ ਪੈਣਗੇ।
ਕੈਨੇਡਾ ਦੀ ਨਾਗਰਿਕਤਾ ਲੈਣ ਲਈ ਸਭ ਤੋਂ ਪਹਿਲੀ ਸ਼ਰਤ ਹੈ ਕਿ ਬਿਨੈਕਾਰ ਕੈਨੇਡਾ ਦਾ ਪਰਮਾਨੈਂਟ ਰੈਜ਼ੀਡੈਂਟ ਹੋਣਾ ਚਾਹੀਦਾ ਹੈ। 1095 ਦਿਨ ਕੈਨੇਡਾ 'ਚ ਰਹਿਣਾ ਲਾਜ਼ਮੀ ਹੈ। ਨਿਯਮਾਂ ਮੁਤਾਬਿਕ ਨਾਗਰਿਕਤਾ ਲੈਣ ਲਈ ਬਿਨੈਕਾਰ ਨੂੰ ਕੈਨੇਡਾ ਦੇ ਵਿੱਚ 3 ਸਾਲ ਰਹਿਣਾ ਪੈਂਦਾ ਹੈ, ਯਾਨੀ ਕਿ 1095 ਦਿਨ। ਇਸ ਤੋਂ ਬਾਅਦ ਹੀ ਕੋਈ ਬਿਨੈਕਾਰ ਅਰਜ਼ੀ ਦੇ ਸਕਦਾ ਹੈ। ਇਹ ਦਿਨ ਅਰਜ਼ੀ ਦੇਣ ਦੇ ਪਿਛਲੇ 5 ਵਰ੍ਹਿਆਂ ਦੇ ਦੌਰਾਨ ਹੋਣੇ ਚਾਹੀਦੇ ਨੇ।
ਜੋ ਬਿਨੈਕਾਰ ਕੈਨੇਡਾ 'ਚ PR ਤੋਂ ਪਹਿਲਾਂ ਟੈਂਪਰੇਰੀ ਰੈਜ਼ੀਡੈਂਟ ਯਾਨੀ ਕਿ ਵਿਜ਼ਟਰ, ਵਰਕਰ ਜਾਂ ਸਟੂਡੈਂਟ ਵਜੋਂ ਰਹਿ ਚੁੱਕੇ ਨੇ, ਉਹ ਆਪਣੇ ਉਹਨਾਂ ਦਿਨਾਂ ਦੀ ਗਿਣਤੀ ਵੀ ਕਰਵਾ ਸਕਦੇ ਨੇ। ਉਕਤ ਦਿਨਾਂ ਦੀ ਗਿਣਤੀ ਨੂੰ ਅੱਧਾ ਮੰਨਿਆ ਜਾਂਦਾ ਹੈ। ਭਾਵ ਜੇਕਰ ਕਿਸੇ ਵਿਅਕਤੀ ਨੇ ਟੈਂਪਰੇਰੀ ਰੈਜ਼ੀਡੈਂਟ ਵਜੋਂ ਕੈਨੇਡਾ 'ਚ 2 ਦਿਨ ਬਿਤਾਏ ਨੇ ਤਾਂ ਉਸ ਨੂੰ ਇੱਕ ਦਿਨ ਮੰਨਿਆ ਜਾਵੇਗਾ। ਟੈਂਪਰੇਰੀ ਰੈਜ਼ੀਡੈਂਟ ਵਜੋਂ 365 ਦਿਨਾਂ ਦੀ ਗਿਣਤੀ ਹੀ ਹੋ ਸਕਦੀ ਹੈ, ਇਸ ਤੋਂ ਵੱਧ ਦਿਨਾਂ ਨੂੰ ਨਹੀਂ ਗਿਣਿਆ ਜਾਂਦਾ। ਕਿਸੇ ਕੈਨੇਡੀਅਨ ਨਾਗਰਿਕ ਨਾਲ ਵਿਆਹ ਕਰਵਾ ਕੇ ਸਿੱਧੀ ਨਾਗਰਿਕਤਾ ਹਾਸਲ ਨਹੀਂ ਕੀਤੀ ਜਾ ਸਕਦੀ। ਕੈਨੇਡਾ ਦੀ ਨਾਗਰਿਕਤਾ ਹਾਸਲ ਕਰਨ ਲਈ ਬਿਨੈਕਾਰ ਨੂੰ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ 'ਚ ਮੁਹਾਰਤ ਸਿੱਧ ਕਰਨੀ ਪੈਂਦੀ ਹੈ। ਭਾਸ਼ਾ ਦੀ ਮੁਹਾਰਤ ਦੀ ਇਹ ਸ਼ਰਤ 18 ਤੋਂ 54 ਸਾਲ ਦੇ ਵਿਅਕਤੀਆਂ ਲਈ ਹੈ। ਕਾਬਿਲੇ ਗੌਰ ਹੈ ਕਿ ਕੈਨੇਡਾ 'ਚ ਅੰਗਰੇਜ਼ੀ ਅਤੇ ਫ੍ਰੈਂਚ ਸਰਕਾਰੀ ਭਾਸ਼ਾਵਾਂ ਨੇ। ਬਿਨੈਕਾਰ ਨੂੰ ਇਹ ਦੋਵੇਂ ਭਾਸ਼ਾਵਾਂ ਵਿੱਚੋਂ ਕਿਸੇ ਇੱਕ ਵਿੱਚ CLB 4 level ਹਾਸਲ ਕਰਨਾ ਪੈਂਦਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਅੰਗਰੇਜ਼ੀ ਅਤੇ ਫ੍ਰੈਂਚ ਦੇ ਟੈਸਟਾਂ ਵਿੱਚੋਂ ਆਏ ਅੰਕ ਦੇ ਆਧਾਰ ਤੇ ਹੀ ਵੱਖ-ਵੱਖ CLB ਸਥਾਪਿਤ ਕੀਤੇ ਗਏ ਨੇ। CLB levels ਬਾਰੇ ਵਧੇਰੇ ਜਾਣਕਾਰੀ ਆਨਲਾਈਨ ਹਾਸਲ ਕੀਤੀ ਜਾ ਸਕਦੀ ਹੈ। ਕੈਨੇਡਾ ਦੀ ਨਾਗਰਿਕਤਾ ਹਾਸਲ ਕਰਨ ਲਈ ਬਿਨੈਕਾਰ ਨੂੰ ਸਿਟੀਜ਼ਨਸ਼ਿਪ ਟੈਸਟ ਪਾਸ ਕਰਨਾ ਪੈਂਦਾ ਹੈ। ਇਹ ਸ਼ਰਤ ਵੀ 18 ਤੋਂ 54 ਸਾਲ ਦੇ ਵਿਅਕਤੀਆਂ ਲਈ ਹੈ। ਇਸ ਪੇਪਰ 'ਚ ਬਿਨੈਕਾਰ ਨੂੰ ਕੈਨੇਡਾ ਦੇ ਇਤਿਹਾਸ, ਭੂਗੋਲ, ਅਰਥ ਵਿਵਸਥਾ, ਸਰਕਾਰ, ਕਾਨੂੰਨ ਤੇ ਚਿੰਨ੍ਹ, ਇਹਨਾਂ ਦੇ ਨਾਲ ਸੰਬੰਧੀ ਸਵਾਲ ਪੁੱਛੇ ਜਾਂਦੇ ਨੇ। ਇਸ ਟੈਸਟ ਦੇ ਵਿੱਚ ਕੈਨੇਡੀਅਨ ਨਾਗਰਿਕਾਂ ਦੇ ਹੱਕ ਅਤੇ ਜ਼ਿੰਮੇਵਾਰੀਆਂ ਬਾਰੇ ਸਮਝ ਦੀ ਪਰਖ ਵੀ ਕੀਤੀ ਜਾਂਦੀ ਹੈ। 45 ਮਿੰਟ ਦੇ ਟੈਸਟ ਨੂੰ ਪਾਸ ਕਰਨ ਲਈ ਬਿਨੈਕਾਰ ਨੂੰ 20 ਵਿੱਚੋਂ ਘੱਟੋ-ਘੱਟ 15 ਸਵਾਲਾਂ ਦੇ ਸਹੀ ਉੱਤਰ ਦੇਣੇ ਪੈਂਦੇ ਨੇ। ਬਿਨੈਕਾਰ ਕੋਲ ਟੈਸਟ ਨੂੰ ਪਾਸ ਕਰਨ ਦੇ ਤਿੰਨ ਮੌਕੇ ਹੁੰਦੇ ਨੇ। ਪੇਪਰ ਪਾਸ ਹੋਣ ਤੋਂ ਮਗਰੋਂ ਆਖਰੀ ਕਦਮ ਨਾਗਰਿਕਤਾ ਸਮਾਰੋਹ ਦਾ ਹੁੰਦਾ ਹੈ, ਜਿਸ ਵਿੱਚ ਬਿਨੈਕਾਰ ਕੈਨੇਡਾ ਦੀ ਨਾਗਰਿਕਤਾ ਦੀ ਸਹੁੰ ਚੁੱਕਦੇ ਨੇ। 2025 ਦੀ ਪਾਸਪੋਰਟ ਰੈਂਕਿੰਗ ਅਨੁਸਾਰ ਕੈਨੇਡੀਅਨ ਪਾਸਪੋਰਟ ਹੋਲਡਰਸ ਨੂੰ 188 ਦੇਸ਼ਾਂ ਦੀ ਯਾਤਰਾ ਲਈ ਵੀਜ਼ੇ ਦੀ ਲੋੜ ਨਹੀਂ ਹੁੰਦੀ। ਇਸ ਸੂਚੀ ਵਿੱਚ ਕੈਨੇਡਾ ਦੇ ਪਾਸਪੋਰਟ ਨੂੰ ਸੱਤਵਾਂ ਸਥਾਨ ਮਿਲਿਆ ਹੈ। ਕੈਨੇਡੀਅਨ ਨਾਗਰਿਕਤਾ ਲੈਣ ਤੋਂ ਬਾਅਦ ਬਹੁਤ ਸਾਰੇ ਇਮੀਗ੍ਰੈਂਟਸ ਅੱਗੇ ਇਹ ਸਵਾਲ ਕਰਦੇ ਨੇ ਕਿ ਉਹਨਾਂ ਦੇ ਪਿਛਲੇ ਦੇਸ਼ ਦੀ ਨਾਗਰਿਕਤਾ ਦਾ ਕੀ ਬਣੇਗਾ। ਪ੍ਰਾਪਤ ਜਾਣਕਾਰੀ ਅਨੁਸਾਰ ਭਾਰਤ ਦੋਹਰੀ ਨਾਗਰਿਕਤਾ ਦੀ ਸੁਵਿਧਾ ਨਹੀਂ ਦਿੰਦਾ, ਜਦਕਿ ਪਾਕਿਸਤਾਨੀ ਮੂਲ ਦੇ ਲੋਕ ਕੁਝ ਦੇਸ਼ਾਂ ਦੀ ਦੋਹਰੀ ਨਾਗਰਿਕਤਾ ਹਾਸਲ ਕਰ ਸਕਦੇ ਨੇ। ਭਾਰਤੀ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਲੈਣ ਤੋਂ ਬਾਅਦ ਭਾਰਤੀ ਪਾਸਪੋਰਟ ਸਰੈਂਡਰ ਕਰਨਾ ਪੈਂਦਾ ਹੈ ਤੇ ਉਹ OCI ਲੈ ਸਕਦੇ ਨੇ। ਮਿਲੀ ਜਾਣਕਾਰੀ ਦੇ ਮੁਤਾਬਿਕ ਉਹ ਵਿਅਕਤੀ OCI card ਲੈਣ ਦਾ ਅਧਿਕਾਰ ਰੱਖਦਾ ਹੈ ਜੋ 26 ਜਨਵਰੀ 1950 ਨੂੰ ਭਾਰਤ ਦਾ ਨਾਗਰਿਕ ਸੀ ਜਾਂ ਉਸ ਤੋਂ ਬਾਅਦ ਵੀ ਭਾਰਤ ਦਾ ਨਾਗਰਿਕ ਰਿਹਾ ਹੈ। OCI ਦੀ ਸ਼ੁਰੂਆਤ 2005 ਦੇ ਵਿੱਚ ਸਿਟੀਜ਼ਨਸ਼ਿਪ ਐਕਟ 1955 'ਚ ਕੀਤੇ ਗਏ ਇੱਕ ਸੋਧ ਦੇ ਰਾਹੀਂ ਕੀਤੀ ਗਈ ਸੀ। ਅਜਿਹੇ ਵਿਅਕਤੀ ਜੋ ਖੁਦ, ਉਹਨਾਂ ਦੇ ਮਾਤਾ-ਪਿਤਾ ਤੇ ਪੂਰਵਜ ਪਾਕਿਸਤਾਨ ਜਾਂ ਬੰਗਲਾਦੇਸ਼ ਦੇ ਨਾਗਰਿਕ ਨੇ ਜਾਂ ਫਿਰ ਨਾਗਰਿਕ ਰਹੇ ਨੇ, ਇਸ ਦੇ ਲਈ ਯੋਗ ਨਹੀਂ ਹਨ। ਕੈਨੇਡਾ ਦੀ ਨਾਗਰਿਕਤਾ ਹਾਸਲ ਕਰਨ ਤੋਂ 3 ਮਹੀਨੇ ਦੇ ਅੰਦਰ ਭਾਰਤੀਆਂ ਨੂੰ ਆਪਣਾ ਪਾਸਪੋਰਟ ਭਾਰਤੀ ਸਫਾਰਤਖਾਨੇ ਦੇ ਵਿੱਚ ਜਮ੍ਹਾਂ ਕਰਵਾ ਕੇ ਕੈਂਸਲ ਕਰਵਾਉਣਾ ਪੈਂਦਾ ਹੈ ਤੇ ਇਸ ਤੋਂ ਬਾਅਦ ਉਹ OCI card ਲਈ ਅਰਜ਼ੀ ਦੇ ਸਕਦੇ ਨੇ। OCI holders ਜਿੰਨੀ ਵਾਰੀ ਚਾਹੁਣ ਭਾਰਤ ਆ ਸਕਦੇ ਨੇ ਤੇ ਲੰਮੇ ਸਮੇਂ ਲਈ ਭਾਰਤ ਰਹਿ ਸਕਦੇ ਨੇ। ਉਹਨਾਂ ਨੂੰ ਭਾਰਤ 'ਚ ਕਿਸੇ ਵੀ ਸਮੇਂ ਲਈ ਠਹਿਰਨ ਲਈ ਸਥਾਨਕ ਪੁਲਿਸ ਅਧਿਕਾਰੀਆਂ ਦੇ ਨਾਲ ਰਜਿਸਟ੍ਰੇਸ਼ਨ ਤੋਂ ਛੋਟ ਮਿਲਦੀ ਹੈ। OCI card ਨਾ ਹੋਣ ਦੀ ਸੂਰਤ 'ਚ ਉਕਤ ਬਿਨੈਕਾਰਾਂ ਨੂੰ ਭਾਰਤ ਦੀ ਯਾਤਰਾ ਕਰਨ ਲਈ ਵੀਜ਼ਾ ਲੈਣਾ ਪੈਂਦਾ ਹੈ।
ਤੇ ਦੂਜੇ ਪਾਸੇ ਸਸਕੇਚਵਾਨ ਦੇ ਵਿੱਚ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਇਮੀਗ੍ਰੈਂਟਸ ਨੂੰ ਸਵੀਕਾਰ ਕੀਤਾ ਜਾ ਰਿਹਾ ਹੈ, ਪਰ ਜੇ ਨੋਮੀਨੇਸ਼ਨਾਂ ਦੀ ਗੱਲ ਕਰੀਏ ਤਾਂ ਨੋਮੀਨੇਸ਼ਨਾਂ ਹਜੇ ਵੀ ਪੁਰਾਣੇ ਪੱਧਰ ਦੇ ਉੱਤੇ ਹੀ ਹੋ ਰਹੀਆਂ ਨੇ। ਸਸਕੇਚਵਾਨ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਹੈ ਤੇ ਇਸੇ ਹੀ ਪ੍ਰੋਗਰਾਮ ਦੇ ਅਧੀਨ ਜਿਹੜੀਆਂ ਨੋਮੀਨੇਸ਼ਨਸ ਹੈ, ਉਹਨਾਂ ਦੀ ਗਿਣਤੀ 3625 ਸੀ, ਪਰ ਹੁਣ ਇਸ ਗਿਣਤੀ ਦੇ ਵਿੱਚ ਕੁੱਲ 1100 ਦਾ ਵਾਧਾ ਕੀਤਾ ਗਿਆ ਹੈ ਤੇ 4761 ਗਿਣਤੀ ਹੁਣ ਮੌਜੂਦਾ ਗਿਣਤੀ ਹੈ।
ਸਸਕੈਚੁਆਨ ਨੂੰ ਇਸ ਸਾਲ ਫੈਡਰਲ ਸਰਕਾਰ ਵੱਲੋਂ 1100 ਤੋਂ ਜ਼ਿਆਦਾ ਵਧੇਰੇ ਨੋਮੀਨੇਸ਼ਨਸ ਮਿਲੀਆਂ ਨੇ, ਜਿਸ ਨਾਲ ਸੂਬੇ ਦੇ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਤੇ ਪੈ ਰਿਹਾ ਦਬਾਅ ਥੋੜਾ ਘਟਿਆ ਹੈ। Immigration, Refugees and Citizenship Canada ਨੇ 2025 ਲਈ 1136 ਨਵੀਆਂ ਨੋਮੀਨੇਸ਼ਨਸ ਦੀ ਮਨਜ਼ੂਰੀ ਦਿੱਤੀ। ਇਸ ਨਾਲ ਸਸਕੇਚੁਆਨ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਹੇਠ ਕੁੱਲ ਗਿਣਤੀ 3625 ਤੋਂ ਵੱਧ ਕੇ 4761 ਹੋ ਗਈ ਹੈ। ਸੂਬਾ ਸਰਕਾਰ ਦਾ ਕਹਿਣਾ ਹੈ ਕਿ ਇਹ ਵਾਧਾ ਚੰਗਾ ਕਦਮ ਹੈ, ਪਰ ਇਹ ਹਜੇ ਵੀ ਪਿਛਲੇ ਸਾਲਾਂ ਦੇ ਪੱਧਰ ਨਾਲੋਂ ਕਾਫੀ ਘੱਟ ਹੈ। ਸਸਕੇਚੁਆਨ ਸਰਕਾਰ ਹੈਲਥ ਕੇਅਰ, ਖੇਤੀਬਾੜੀ ਤੇ ਸਕਿਲਡ ਟ੍ਰੇਡਰਸ ਦੇ ਖੇਤਰਾਂ ਦੇ ਵਿੱਚ ਆਉਣ ਵਾਲੀਆਂ ਫਾਈਲਾਂ ਨੂੰ ਪਹਿਲ ਦੇ ਆਧਾਰ ਤੇ ਪ੍ਰੋਸੈਸ ਕਰੇਗੀ। ਨਵੀਆਂ ਨੋਮੀਨੇਸ਼ਨਾਂ ਵਿੱਚੋਂ 25% ਤੱਕ ਹਿੱਸਾ ਟਰੱਕਿੰਗ, ਹੋਟਲ, ਰੈਸਟੋਰੈਂਟ, ਖਾਣ ਪੀਣ ਤੇ ਰਿਟੇਲ ਵਰਗੇ ਖੇਤਰਾਂ ਲਈ ਰੱਖਿਆ ਗਿਆ ਹੈ। ਇਮੀਗ੍ਰੇਸ਼ਨ ਐਂਡ ਕਰੀਅਰ ਟ੍ਰੇਨਿੰਗ ਮੰਤਰਾਲੇ ਨੇ ਆਖਿਆ ਹੈ ਕਿ ਇਹ ਵਾਧੂ ਨੋਮੀਨੇਸ਼ਨਜ਼ ਸਸਕੇਚੁਆਨ ਦੇ ਨੌਕਰੀ ਦਾਤਾਵਾਂ ਦੀ ਮਦਦ ਕਰਨਗੀਆਂ, ਪਰ ਇਹ ਫੈਡਰਲ ਸਰਕਾਰ ਵੱਲੋਂ ਕੀਤੀਆਂ ਕਟੌਤੀਆਂ ਦੇ ਅਸਰ ਨੂੰ ਪੂਰੀ ਤਰ੍ਹਾਂ ਘੱਟ ਨਹੀਂ ਕਰਦੀਆਂ। ਮੰਤਰਾਲੇ ਦੀ ਕਮਿਊਨੀਕੇਸ਼ਨ ਡਾਇਰੈਕਟਰ ਡੀਐਨ ਰੋਬਿਨਸਨ ਨੇ ਕਿਹਾ ਕਿ ਕੈਨੇਡਾ 'ਚ ਪੱਕੇ ਅਤੇ ਆਰਜ਼ੀ ਨਿਵਾਸੀਆਂ ਦੀ ਗਿਣਤੀ ਘਟਾਉਣ ਦਾ ਫੈਸਲਾ ਸਸਕੇਚੁਆਨ ਦੀ ਆਰਥਿਕ ਇਮੀਗ੍ਰੇਸ਼ਨ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਹ ਵਾਧੂ ਨੋਮੀਨੇਸ਼ਨ ਉਸ ਸਮੇਂ ਆਏ ਨੇ ਜਦੋਂ ਸਸਕੇਚੁਆਨ ਨੇ ਆਪਣਾ ਇਮੀਗ੍ਰੇਸ਼ਨ ਪ੍ਰੋਗਰਾਮ ਮਾਰਚ 'ਚ ਨਵਿਆਇਆ ਸੀ ਤੇ ਨਵੀਆਂ ਕੜੀਆਂ ਸ਼ਰਤਾਂ ਲਾਗੂ ਕੀਤੀਆਂ ਸੀ। ਇਹ ਬਦਲਾਅ ਫੈਡਰਲ ਸਰਕਾਰ ਵੱਲੋਂ ਸਸਕੇਚੁਆਨ ਦੀ ਨੋਮੀਨੇਸ਼ਨ ਗਿਣਤੀ ਅੱਧੀ ਕਰ ਦੇਣ ਤੋਂ ਬਾਅਦ ਕੀਤੇ ਗਏ ਨੇ, ਜੋ 2019 ਤੋਂ ਬਾਅਦ ਸਭ ਤੋਂ ਘੱਟ ਸੀ। ਫੈਡਰਲ ਸਰਕਾਰ ਨੇ ਇਹ ਵੀ ਨਿਰਧਾਰਿਤ ਕੀਤਾ ਹੈ ਕਿ ਕੁੱਲ ਨੋਮੀਨੇਸ਼ਨ ਵਿੱਚੋਂ 75% ਬਿਨੈਕਾਰ ਉਹ ਹੋਣੇ ਚਾਹੀਦੇ ਨੇ ਜੋ ਪਹਿਲਾਂ ਤੋਂ ਹੀ ਕੈਨੇਡਾ 'ਚ ਆਰਜ਼ੀ ਨਿਵਾਸੀ ਵਜੋਂ ਰਹਿ ਰਹੇ ਹੋਣ। ਸਸਕੇਚੁਆਨ ਦੇ ਰੀਨਿਊ ਕੀਤੇ ਨਿਯਮਾਂ ਦੇ ਹੇਠ ਹਸਪਿਟੈਲਿਟੀ, ਫੂਡ ਸਰਵਿਸ, ਰਿਟੇਲ ਤੇ ਟਰੱਕਿੰਗ ਖੇਤਰਾਂ 'ਚ ਨੋਮੀਨੇਸ਼ਨ ਦੀ ਗਿਣਤੀ ਕੁੱਲ ਦੇ 25% ਤੱਕ ਸੀਮਿਤ ਕਰ ਦਿੱਤੀ ਗਈ ਹੈ। ਇਹਨਾਂ ਤੋਂ ਇਲਾਵਾ ਸਪਾ, ਸਲੂਨ ਤੇ ਪੈਟ ਕੇਅਰ ਵਰਗੀਆਂ ਸੇਵਾਵਾਂ ਹੁਣ ਇਸ ਯੋਜਨਾ ਦੇ ਲਈ ਯੋਗ ਨਹੀਂ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।
ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।